ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ Arvind Kejriwal ਨੂੰ ਈਡੀ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਉੱਥੇ ਹੀ Bikram ਸਿੰਘ Majithia Shiromani Akali Dal ਦੇ ਸੀਨੀਅਰ ਆਗੂ ਨੇ, ਉਹਨਾਂ ਵੱਲੋਂ ਹੁਣ ਆਪ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਤੁਸੀਂ ਜੇਲ੍ਹ 'ਚੋਂ ਬਹਿ ਕੇ ਸਰਕਾਰ ਚਲਾਉਣ ਦੀ ਗੱਲ ਕਰਦੇ ਹੋ ਤੇ ਜਦੋਂ ਲੋਕਾਂ ਨਾਲ ਹੁੰਦੀ ਹੈ ਤਾਂ ਉਦੋਂ ਕੀ ਹੁੰਦਾ, ਜਦੋਂ ਤੁਹਾਡੇ ਤੇ ਆਪਣੇ ਤੇ ਬੀਤ ਰਹੀ ਹੈ ਤਾਂ ਤੁਸੀਂ ਕਿਉਂ ਐਵੇਂ ਕਰਦੇ ਹੋ?
ਆਮ ਆਦਮੀ ਪਾਰਟੀ ਨੇ ਇੱਕ ਪਟੀਸ਼ਨ ਪਾਈ ਹੈ ਔਰ Bhagwant Mann ਜੀ ਦੀ ਸਟੇਟਮੈਂਟ ਆਈ ਹੈ ਕਿ ਕੇਜਰੀਵਾਲ ਸਾਹਿਬ ਹੁਣ ਜੇਲ੍ਹ ਚੋਂ ਸਰਕਾਰ ਚਲਾਉਣਗੇ। ਕਿਉਂ ਭਾਈ, ਇਹ ਸੰਵਿਧਾਨ ਦੇ ਉੱਤੋਂ ਦੀ ਨੇ? ਕਿ ਇਹ ਦੇਸ਼ ਦੇ ਨਾਗਰਿਕ ਨਹੀਂ? ਜਦੋਂ ਕਿਸੇ ਹੋਰ ਤੇ ਆਰੋਪ ਲੱਗਦੇ ਆ ਤੇ ਤੁਸੀਂ ਵੱਡੀਆਂ ਵੱਡੀਆਂ ਟਿੱਪਣੀਆਂ ਕਰਦੇ ਹੋ ਔਰ ਬਾਅਦ 'ਚ ਤੁਸੀਂ ਜਾ ਕੇ ਉਹ ਤੋਂ ਮਾਫੀਆਂ ਮੰਗਦੇ ਹੋ। ਤੇ ਹੁਣ ਜਦ ਤੁਹਾਡੇ ਤੇ ਆਰੋਪ ਲੱਗਿਆ, ਉਦੋਂ ਤੁਸੀਂ ਅਗਲੇ ਦਾ ਅਸਤੀਫਾ ਵੀ ਮੰਗਦੇ ਹੋ, ਉਹਨੂੰ ਚੋਰ ਵੀ ਦੱਸਦੇ ਹੋ, ਹਰ ਕਿਸਮ ਦੇ ਉਹਨਾਂ ਤੇ ਇਲਜ਼ਾਮ ਲਾਉਂਦੇ ਹੋ। ਅੱਜ ਜਦ ਤੁਸੀਂ 338 ਕਰੋੜ ਦੇ ਸ਼ਰਾਬ ਘੁਟਾਲੇ 'ਚ ਅੰਦਰ ਹੋ ਗਏ ਹੋ ਔਰ ਤੁਹਾਨੂੰ ਕਿੰਗ ਪਿਨ ਦੱਸਿਆ ਜਾ ਰਿਹਾ ਔਰ ਬੱਚਾ ਬੱਚਾ ਜਾਣਦਾ ਕਿ ਆਮ ਆਦਮੀ ਪਾਰਟੀ ਦੀ ਫਾਈਨੈਂਸਿੰਗ ਪਾਰਟੀ ਦੀ ਔਰ ਇਲੈਕਸ਼ਨ 'ਚ ਸ਼ਰਾਬ ਮਾਫੀਆ, ਰੇਤ ਮਾਫੀਆ ਤੋਂ ਤੁਸੀਂ ਪੈਸੇ ਇਕੱਠੇ ਕਰ ਰਹੇ ਹੋ, ਇਹ ਲੈਂਡ ਮਾਫੀਆ ਇੱਕ ਹੋਰ ਮਾਫੀਆ ਜਿੱਥੋਂ ਤੁਸੀਂ ਪੈਸੇ ਇਕੱਠੇ ਕਰ ਰਹੇ ਹੋ ਡਿਵੈਲਪਰਾਂ ਤੋਂ, ਤੇ ਜਦ ਉਹ ਚੋਰੀ ਫੜੀ ਜਾਂਦੀ ਹੈ ਤੇ ਤੁਸੀਂ ਕਹਿੰਦੇ ਨਹੀਂ ਭਾਈ, ਇਹ ਤਾਂ ਵੈਂਡੇਟਾ ਹੋ ਗਿਆ, ਇਹ ਤਾਂ ਜੇਲ੍ਹ ਤੋਂ ਸਰਕਾਰ ਚੱਲੂਗੀ। ਇਹ ਦੋਹਰੇ ਮਾਪਦੰਡ ਭਾਈ, ਜਿਹੜੇ ਗੱਲ ਕਰਦੇ ਸੀ ਬਦਲਾਵ ਦੀ, ਜਿਹੜੇ ਗੱਲ ਕਰਦੇ ਸੀ ਕੱਟੜ ਇਮਾਨਦਾਰੀ ਦੀ, ਉਹਨਾਂ ਨੂੰ ਇਹ ਗੱਲਾਂ ਸ਼ੋਭਦੀਆਂ ਨਹੀਂ। ਜੇਲ੍ਹ ਤੁਸੀਂ ਜੇ ਦੇਸ਼ ਦੇ ਨਾਗਰਿਕ ਹੋ ਤੇ ਇੱਕ ਆਮ ਆਦਮੀ ਹੋ ਤੇ ਫਿਰ ਅਰਜੈਂਟ ਹੀਅਰਿੰਗ ਕਿਉਂ? ਲੋਕਾਂ ਦੀ ਤਾਂ ਕਿੰਨੇ ਕਿੰਨਾ ਚਿਰ ਤਰੀਕ ਨਹੀਂ ਲੱਗਦੀ। ਸਬਰ ਕਰੋ, ਜੇ ਸੱਚ ਹੋ, ਜੇ ਤੁਸੀਂ ਸੱਚੇ ਹੋਏ ਤੇ ਸਾਹਮਣੇ ਆ ਜਾਊ, ਜੇ ਝੂਠੇ ਹੋਏ ਤੇ ਉਹ ਵੀ ਸਾਹਮਣੇ ਆ ਜਾਊ। ਇਸ ਲਈ ਜਿਹੜੀ ਗੱਲ ਕਰਦੇ ਸੀ ਨਾ, ਉਸ ਗੱਲ ਤੇ ਅਮਲ ਵੀ ਕਰੋ। ਅੱਜ ਤੁਹਾਨੂੰ ਕੋਈ ਅਧਿਕਾਰ ਨਹੀਂ ਰਹਿ ਗਿਆ। ਪੰਜਾਬ 'ਚ ਵੀ ਉਹੀ ਚੋਰੀ ਕੀਤੀ ਆ ਤੁਹਾਡੀ ਆਫੀਸਰਸ ਕਮੇਟੀ ਨੇ, ਸਬ ਕਮੇਟੀ ਆਫ ਮਿਨਿਸਟਰਸ ਨੇ ਇਸ ਗੱਲ ਤੇ ਮੋਹਰ ਲਾਈ ਹੈ ਕਿ ਹਾਂ, ਇੱਥੇ ਵੀ ਐਕਸਾਈਜ਼ ਦਾ 500 ਕਰੋੜ ਤੋਂ ਵੱਧ ਦਾ ਘਪਲਾ ਕੀਤਾ ਔਰ ਉਹਨਾਂ ਲੋਕਾਂ ਨੇ ਕੀਤਾ। ਇਸ ਲਈ ਭਾਜਪਾ ਨੂੰ ਦੇ ਲੀਡਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਫਿਕਸਡ ਮੈਚ Bhagwant Mann ਨਾਲ ਨਾ ਖੇਡੋ। ਉਹ ਟਾਊਟੀ ਤੁਹਾਡਾ ਹਟਾਊਟ ਹੈ, ਇਹ ਗੱਲ ਸਭ ਨੂੰ ਪਤਾ ਹੈ, ਮਗਰ ਟਾਊਟੀ ਦੇ ਬਦਲੇ ਕਰੋੜਾਂ ਰੁਪਏ ਦੀ ਲੁੱਟ ਕਿਸੇ ਨੇ ਬਰਦਾਸ਼ਤ ਨਹੀਂ ਕਰਨੀ। ਕਾਰਵਾਈ ਹੋਣੀ ਚਾਹੀਦੀ and nobody is above law. ਸਾਰੇ ਇਸ ਕਾਨੂੰਨ ਸਭ ਦੇ ਲਈ ਇੱਕ ਹੈ ਔਰ ਕਾਨੂੰਨ ਸਭ ਤੋਂ ਉੱਚਾ ਹੈ। ਇਸ ਲਈ ਕੇਜਰੀਵਾਲ ਸਾਹਿਬ ਅਸਤੀਫਾ ਦੇਣ ਔਰ ਜਿਵੇਂ ਸਿਸੋਦੀਆ, ਜੈਨ, ਸੰਜੇ ਸਿੰਘ ਔਰ ਜਾਂ ਹੋਰ ਕਿਸੇ ਤੇ ਵੀ ਆਰੋਪ ਲੱਗਦਾ ਹੈ, ਜੋ ਕਾਨੂੰਨ ਦੀ ਪ੍ਰਕਿਰਿਆ ਉਹਨਾਂ ਲਈ ਹੈ, ਇਹਨਾਂ ਖਾਸ ਆਦਮੀਆਂ ਲਈ ਵੀ ਉਹੀ ਚਾਹੀਦੀ ਆ।
ਸੋ ਜਿਵੇਂ ਤੁਸੀਂ ਸੁਣਿਆ, ਬਿਕਰਮ ਸਿੰਘ ਮਜੀਠੀਆ ਵੱਲੋਂ ਕਿਹਾ ਗਿਆ ਕਿ ਭਾਜਪਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫਿਕਸ ਮੈਚ ਖੇਡ ਰਹੇ ਨੇ ਤੇ ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਿਕਰਮ ਸਿੰਘ ਮਜੀਠੀਆ ਨੂੰ ਇਸ ਦਾ ਕੀ ਜਵਾਬ ਦਿੰਦੀ, ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।